ਸਾਰਿਆਂ ਨਾਲੋਂ ਪਹਿਲਾਂ ਉਹ ਜੂਨੀਅਰ ਮੰਨਿਆ ਜਾਂਦਾ ਵੀ ਜਦੋਂ ਆਪਾਂ ਨੌਲੇਜ ਲੈਣੀ ਆ।
ਓਕੇ।
ਜੇ ਬੰਦਾ ਕੋਈ ਪਰਫੈਕਟ ਆ, ਉਹਨੇ ਐਂ ਕਹਿਣਾ ਵੀ ਗਈ ਫੜਾ।
ਤੇ ਤੁਸੀਂ ਭਾਜੀ ਹੁਣ ਤੱਕ ਕਿੰਨੇ ਕੁ ਗਾਣੇ ਕਰ ਲਏ ਜਾਂ ਕਿੰਨੇ ਕੁ ਮੂਵੀਜ਼ ਕਰ ਲਈਆਂ?
ਹਾਂ ਭਾਜੀ, ਮੈਂ ਗਾਣੇ ਕਰ ਲਏ ਹੋਣੇ ਤਕਰੀਬਨ ਕੋਈ ਤੀਹ ਕੁ ਗਾਣੇ ਕਰ ਲਏ ਹੋਣੇ ਆ ਅਤੇ ਚਾਰ ਪੰਜ ਮੂਵੀਆਂ ਕਰ ਲਈਆਂ ਭਾਜੀ।
ਓਕੇ। ਜ਼ਿਆਦਾ ਭਾਈ ਤੁਹਾਨੂੰ ਹਰਿਆਣਵੀ ਗਾਣਿਆਂ ਵਿੱਚ ਵੇਖਿਆ ਜਾਂਦਾ ਹੈ ਨਾ?
ਹਾਂਜੀ ਭਾਜੀ, ਪੰਜਾਬ ਦੇ ਵਿੱਚ ਹਰਿਆਣਵੀ ਗਾਣੇ ਬਹੁਤ ਚੱਲ ਰਹੇ।
ਤੇ ਹੂੰ ਹੂੰ ਹੂੰ।
ਹਾਂਜੀ।
ਤੇ ਉੱਧਰ ਦੀ ਲੈਂਗੁਏਜ ਵਗੈਰਾ ਵੀ ਹੋਰ ਹੁੰਦੀ ਹੈ, ਤੇ ਉਹ ਥੋੜ੍ਹਾ ਅਜੀਬ ਨਹੀਂ ਲੱਗਦਾ ਤੁਹਾਨੂੰ ਉੱਥੇ ਉਹਨਾਂ ਵਿੱਚ ਜਾ ਕੇ ਕੰਮ ਕਰਨਾ?
ਨਹੀਂ ਨਹੀਂ, ਅਜੀਬ ਨਹੀਂ ਲੱਗਦਾ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ, ਕਿਉਂਕਿ ਸਾਨੂੰ ਬਹੁਤ ਪਿਆਰ ਦਿੰਦੇ ਨੇ।
Okay okay.
ਹਰਿਆਣੇ ਦੇ ਲੋਕ ਜਿੰਨੇ ਨੇ ਬਹੁਤ ਪਿਆਰ ਦਿੰਦੇ ਨੇ ਸਾਨੂੰ।
ਕਿਹੜੇ ਕਿਹੜੇ ਸਿੰਗਰ ਨਾਲ ਕੰਮ ਕੀਤਾ ਭਾਜੀ ਅਜੇ ਤੱਕ?
ਮਾਸੂਮ ਸ਼ਰਮਾ ਭਾਜੀ ਹੋ ਗਏ ਇੱਕ, ਖਾਸਾ ਲਾਚਾਰ ਭਾਜੀ ਆ। ਹਾਂਜੀ, ਅਤੇ ਹੋਰ ਕਾਫੀ ਨੇ ਭਾਜੀ, ਕਿਉਂਕਿ ਨਾਂ ਨਾਂ ਨਹੀਂ ਯਾਦ ਰਹਿੰਦੇ।
ਓਕੇ ਓਕੇ
ਚਲੋ ਤੁਹਾਨੂੰ ਅਸੀਂ ਆਪਣੇ ਮਿੱਤਰ ਨਾਲ ਮਿਲਾਉਂਦੇ ਹਾਂ, ਵਾਲੇ ਖਾਸ
ਓਕੇ।
ਸ਼ਰਨਜੀਤ ਸਿੰਘ ਭੁੱਲਰ।
ਸ਼ਰਨਜੀਤ ਸਿੰਘ ਭੁੱਲਰ ਸਾਹਿਬ।
ਮੈਂ ਤਾਂ ਜੀ ਹਜੇ ਨਵਾਂ ਨਵਾਂ ਆਇਆ ਜੀ ਇਸ ਲਾਈਨ 'ਚ, ਸਿੱਖ ਰਿਹਾ ਜੀ ਹਜੇ, ਜੂਨੀਅਰ ਤੋਂ ਸ਼ੁਰੂਆਤ ਕੀਤੀ ਹੈ ਜੀ।
ਹੂੰ। ਓਕੇ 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 ਮਤਲਬ
ਬਾਈ ਜੀ ਨੇ ਪਹਿਲੀ ਵਾਰੀ ਮੌਕਾ ਦਿੱਤਾ ਸੀ ਆਪਾਂ ਨੂੰ, ਗੁਲਾਬ ਸਿੱਧੂ ਦੇ Song 'ਚ ਲੈ ਕੇ ਗਏ ਸੀ ਮੈਨੂੰ ਸ਼ੂਟ 'ਤੇ, ਅਤੇ ਉਸ ਤੋਂ ਬਾਅਦ ਫਿਰ ਹੋਰ ਵੀ ਗਾਣਿਆਂ 'ਚ ਕੰਮ ਕੀਤਾ ਐਮੀ ਵਿਰਕ ਦੇ ਨਾਲ।
ਓਕੇ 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 ਠੀਕ।
ਹਾਂਜੀ।
ਕਿਵੇਂ ਰਿਹਾ ਐਕਸਪੀਰੀਅੰਸ ਤੁਹਾਡਾ ਇਲਤੀ ਮੂਵੀ ਦਾ?
ਹਾਂ, ਐਲਤੀ ਮੂਵੀ ਦੇ ਵਿੱਚ ਐਕਸਪੀਰੀਅੰਸ ਬਹੁਤ ਘੈਂਟ ਰਿਹਾ ਵੀਰੇ, ਕਿਉਂਕਿ ਪਹਿਲੀ ਵਾਰ ਉਹ ਕਰੈਕਟਰ 'ਚ ਆਏ ਅਸੀਂ, ਪਹਿਲੀ ਵਾਰ ਉਹ ਰੋਲ ਕੀਤਾ, ਪੱਤੇ ਬੰਨੇ ਹੋਏ ਸੀਗੇ ਸਾਡੇ।
ਓਕੇ ਓਕੇ ਓਕੇ। ਅੱਛਾ, ਕਾਸਟਿਊਮ ਹੈਗਾ ਉਹ ਪੱਤਿਆਂ ਨਾਲ।
ਹਾਂਜੀ, ਕੋਸਟਿਊਮ ਸਾਰਾ ਪੱਤਿਆਂ ਵਾਲਾ ਸੀ।
ਘਰੇਲੂ ਜਿਹੜਾ ਡਰੈਸ ਹੋ ਗਿਆ ਦੀ ਆਪਾਂ ਇਹਨਾਂ ਦਾ ਰਹਿ।
ਹਾਂਜੀ। ਹਾਂ, ਆਦੀਵਾਸੀ ਵੀ ਇੱਦਾਂ ਮਹਿਸੂਸ ਹੋਇਆ ਉਦੋਂ ਵੀ ਸ਼ਾਇਦ ਆਪਣੀ ਕਲਪਨਾ ਪਹਿਲਾਂ ਦਾ ਜੀਵਨ।
ਆਦੀਵਾਸੀਆਂ ਦੀ ਘਰੇਲੂ ਡਰੈਸ ਹੁੰਦੀ। Okay okay.
ਹਾਂਜੀ।
ਤੇ ਉਹ 'ਚ ਵੀਰੇ ਲੈਂਗੁਏਜ ਵੇਖੀ ਮੈਂ ਨਾ, ਅਜੀਬ ਜਿਹੀ ਬੋਲਦੇ ਆ ਉਹ। ਉਹ ਕਿੱਦਾਂ, ਮਤਲਬ ਕਿਸੇ ਨੇ ਬਣਾਈ ਸੀ ਲੈਂਗੁਏਜ ਕਿ ਬਸ ਉਹੀ ਬੋਲੀ ਗਈ ਹੈ?
ਹਾਂਜੀ। ਹਾਂ, ਉਹ 'ਚ ਬੱਲੀ ਜਿਹੜੇ ਆਪਣੇ ਰਘਵੀਰ ਭਾਜੀ ਨੇ ਅਤੇ ਭੋਲਾ ਭਾਜੀ ਨੇ ਜਿਹੜੇ, ਇਹਨਾਂ ਨੇ ਬਣਾਈ।
ਹਾਂਜੀ। ਹੂੰ ਹੂੰ,
ਉੱਥੇ ਸਾਰੇ ਜਿੰਨੇ ਹੁੰਦੇ ਸੀਗੇ ਇਕੱਠੇ ਖੱਪ ਪਾਉਣ ਲੱਗ ਗਿਆ ਨੀ ਭਾਜੀ ਉਹਨਾਂ ਨੇ, ਹਾਲਾ ਹੂਲਾ ਫੀਲਾ ਹਾਲਾ।
ਓਕੇ।
ਮਤਲਬ ਕਰ ਕਰ ਕਰਕੇ ਇੱਕ ਵਾਰ ਕਰਕੇ ਦੱਸੋ, ਕਰਕੇ
ਆਹ ਕਰਕੇ ਵਿਖਾਓ ਵੀ ਇੱਕ।
ਹਾਂ, ਉਹ ਜਿੱਦਾਂ ਹੁਣ ਭਾਜੀ ਉਹਨਾਂ ਨੇ ਬੋਲਣਾ ਵੀ ਆਲਾ ਫੀਲਾ ਬੂਲਾ ਆਲਾ,
ਕਰਕੇ ਦੱਸ ਕਿੱਦਾਂ ਸੀਗਾ?
ਅੱਛਾ
ਇੱਦਾਂ ਕਰਕੇ।
ਰਿਪਲਾਈ ਕਿੱਦਾਂ ਕਰਦੇ ਤੁਸੀਂ?
ਹੈਂ, ਆਲਾ ਫੀਲਾ।
ਅੱਛਾ, ਸੇਮ ਹੀ।
ਹਾਂ, ਸੇਮ ਹੀ ਕਰਨਾ ਸਾਰਾ ਕੁਛ, ਸੇਮ ਸਾਰਾ ਕੁਛ ਪਰ।
ਅੱਛਾ, ਮਤਲਬ ਸਮਝ ਆਉਂਦਾ ਸੀ ਤੁਹਾਨੂੰ ਕੀ ਬੋਲਦੇ ਆ ਉਹ?
ਹਾਂਜੀ, ਜੇ ਉਹਨਾਂ ਨੇ ਤਾਂ ਨੂੰ ਕਹਿ ਦੇਣਾ, ਰੱਬ ਵੱਲੀ ਨੂੰ ਹੱਥ ਕਰ ਦੇਣਾ ਹਨਾ, ਹਊਆ।
ਹੂੰ। ਹਊਆ।
ਹਾਂ, ਵੀ ਉਹ ਰੱਬ ਆ ਤਾਂ ਤੋਂ ਆਇਆ ਹਊਆ, ਵੀ ਉੱਦਾਂ ਦਾ।
ਅੱਛਾ, ਹਊਆ ਆ ਗਿਆ।
ਹਾਂ ਹਾਂ, ਹਊਆ ਆ ਗਿਆ। ਉਹ ਜਦੋਂ ਚੱਕਰ ਘੁਮਾਉਂਦੇ ਆ ਜਿੱਥੇ ਮੂਵੀ ਦੇ ਵਿੱਚ ਤੁਸੀਂ ਦੇਖਿਆ ਹੋਣਾ ਜੀ, ਉਹ ਐਂ ਚੱਕਰ ਘੁੰਮਦਾ ਘੁੰਮਦਾ ਉਹ ਆ ਰਿਹਾ ਭਾਜੀ, ਭੋਲਾ ਭਾਜੀ ਆ ਰਿਹਾ, ਜਗਦੀਪ ਭਾਜੀ, ਉਹ ਐਂ ਜਦੋਂ ਘੁੰਮਦੇ ਘੁੰਮਦੇ ਸਾਰੇ ਐਂ ਆਲੇ ਦੁਆਲੇ ਖੜੇ ਹੁੰਦੇ, ਉਹ ਤਾਂ ਨੂੰ ਹੱਥ ਕਰਦੇ ਵੀ ਕਿੱਥੋਂ ਆਇਆ ਤੂੰ, ਉਹ ਕਹਿੰਦਾ ਹਊਆ, ਉਹ ਤਾਂ ਚੱਕਦੇ ਆ ਹਊਆ।
ਹੂੰ ਹੂੰ। ਅੱਛਾ। ਹਾਂ, ਉਹ ਉੱਪਰ ਹੱਥ ਕਰ ਦਿੰਦਾ।
ਹਾਂ, ਅਤੇ ਉਹਦਾ ਐਕਸਪੀਰੀਅੰਸ ਸਾਡਾ ਬਹੁਤ ਰਿਹਾ, ਵਿੱਚ ਫਨ ਵੀ ਬਹੁਤ ਰਿਹਾ ਸਾਡਾ ਜੀ।
ਓਕੇ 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 ਓਕੇ.
ਹਾਂਜੀ, ਜਿੰਨੀ ਸਾਰੀ ਟੀਮ ਸੀ, ਸਾਰੀ ਟੀਮ ਬਹੁਤ ਜ਼ਬਰਦਸਤ ਸੀ ਸਾਰੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਸੁਲਤਾਨ ਭਾਜੀ, ਤੁਸੀਂ Instagram ਲਾਈਫ ਨੂੰ ਲੈ ਕੇ ਕਿੰਨੇ ਕੁ ਐਕਟਿਵ ਹੋ ਹਨਾ, ਤੇ ਜੋ ਹੁਣ ਚੱਲੀ ਜਾਂਦਾ Instagram, ਤੁਹਾਨੂੰ ਕਿਤੇ ਇਹ ਨਹੀਂ ਲੱਗਦਾ ਵੀ ਜਿਹੜੇ ਆਰਟਿਸਟ ਆ ਉਹ ਜ਼ਿਆਦਾ ਇੰਸਟਾਗ੍ਰਾਮਰ ਬਣਦੇ ਪਏ ਹੁਣ?
ਹਾਂਜੀ। ਹਾਂ, ਇਹ ਚੀਜ਼ ਕਹਿ ਸਕਦੇ ਹਾਂ ਕਿਉਂਕਿ ਅੱਖੋਂ ਆਪਾਂ ਦੇਖ ਰਹੇ ਹਾਂ ਨਾ ਇਸ ਟਾਈਮ ਜਿਹੜੀ ਚੀਜ਼ ਕਿ ਜਿਹੜੇ ਰੀਅਲ ਐਕਟਰ ਨੇ ਨਾ, THEATER ARTIST ਜਿਹਨੂੰ ਕਹਿ ਦਿੰਦੇ ਆਪਾਂ, THEATER ARTIST ਇੱਕ ਬਹੁਤ ਵੱਡਾ ਬ੍ਰਾਂਡ ਹੈ, ਕਿਉਂਕਿ ਇੱਕ ਇੰਡਸਟਰੀ 'ਚ ਆਉਣ ਲਈ ਨਾ ਆਪਾਂ ਨੂੰ THEATER ARTIST ਦਾ ਇੱਕ ਟੈਗ ਲਵਾਉਣਾ ਵੀ ਬਹੁਤ ਜ਼ਰੂਰੀ ਹੈ।
ਬਿਲਕੁਲ। ਹੂੰ ਹੂੰ ਹੂੰ। ਹਾਂ, ਉਹ ਤਪੱਸਿਆ ਕਰਨੀ ਪੈਂਦੀ ਹੈ।
ਤਪੱਸਿਆ, ਕਿਉਂਕਿ ਉਹਨਾਂ ਦੀ ਤਪੱਸਿਆ ਉਹ ਹੈ ਕਿ ਉਹਨਾਂ ਨੇ ਥੀਏਟਰ ਆਰਟਿਸਟ ਸਟੱਡੀ ਵਗੈਰਾ ਕਰੀ ਉਹਨਾਂ ਨੇ ਨਾ, ਆਪਣਾ ਨਹੀਂ ਚਲੋ ਜਿੱਦਾਂ ਸੀਗਾ ਪਿੱਛੇ ਨਹੀਂ ਕਰਿਆ ਆਪਾਂ ਨਾ, ਤਾਂ ਆਪਾਂ ਫਿਰ ਵੀ ਆਪਦੇ ਆਪ ਨੂੰ ਉਹਨਾਂ ਕਾਬਿਲ ਕਰ ਲਿਆ ਕਿ ਹਾਂ ਉਹਨਾਂ ਦੇ ਨਾਲ ਖੜ੍ਹ ਸਕਦੇ ਹਾਂ ਆਪਾਂ, ਹੈ ਨਾ।
ਹੂੰ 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 ਹੂੰ।
ਉਹ ਕਰਿਆ, ਉਹ ਉਹਦੇ ਹਿਸਾਬ ਨਾਲ ਕਿ INSTAGRAM ਤੁਸੀਂ ਕਹਿਣਾ INSTAGRAM ਦਾ ਕਿੱਦਾਂ ਕੀ ਸਿਸਟਮ ਆ, ਦੇਖ ਲਓ ਕਿ INSTAGRAM ਪਹਿਲਾਂ ਚੱਲਦਾ ਸੀ ਟਿਕਟੋਕ ਆਪਣਾ, ਲੋਕ ਟਿਕਟੋਕ 'ਤੇ ਫੇਮਸ ਸੀਗੇ, ਹੁਣ ਉਹੀ ਬੰਦੇ ਟਿਕਟੋਕ ਵਾਲੇ ਇੰਸਟਾ 'ਤੇ ਨੇ।
ਹਾਂਜੀ। ਪਹਿਲਾਂ ਟਿਕਟੋਕ ਚੱਲਦਾ ਹੈਗਾ। ਹੂੰ। ਵੈਸੇ ਤੁਹਾਨੂੰ ਲੱਗਦਾ ਕਾਰਨ ਕੀ ਹੋਊਗਾ ਬੰਦ ਹੋਣ ਦਾ? ਗੰਦ ਜ਼ਿਆਦਾ ਪੈ ਗਿਆ ਤਾਂ ਕਰਕੇ?
ਗੰਦ ਅਸ਼ਲੀਲਤਾ ਜਿਹਨੂੰ ਕਹਿ ਦਿੰਦੇ ਹਾਂ ਆਪਾਂ,
ਹੂੰ। ਵੈਸੇ ਅੱਜ ਕੱਲ੍ਹ ਤਾਂ ਇੰਸਟਾ 'ਤੇ ਬਹੁਤ ਗੰਦ ਪਈ ਜਾਂਦਾ ਹੈ ਨਾ।
ਬਸ ਥੋੜ੍ਹਾ ਟਾਈਮ ਮੈਨੂੰ ਲੱਗਦਾ ਜਿਸ ਹਿਸਾਬ ਨਾਲ ਜਿੱਦਾਂ ਮਾਹੌਲ ਹੈਗਾ ਤੇ ਇਹ ਵੀ ਹੋ ਹੀ ਜਾਣਾ। ਪਰ ਜੇ ਜਦੋਂ ਤੱਕ ਲੋਕ ਕਹਿ ਦਿੰਦੇ ਨੇ ਕਿ ਮਾੜੀ ਚੀਜ਼ ਆਸੇ ਪਾਸੇ ਹੋ ਜੇ ਨਾ, ਤਾਂ ਲੋਕ ਉਹਦਾ ਬਹੁਤ ਛੇਤੀ ਮੁੱਦਾ ਚੱਕ ਦਿੰਦੇ ਨੇ ਕਿ ਹਾਏ ਇਹ ਹਾਏ ਵੋ ਆ, ਰੇਪ ਵਗੈਰਾ ਹੁੰਦੇ ਨੇ ਨਾ ਬੱਚਿਆਂ ਦੇ ਛੋਟੇ ਛੋਟੇ ਦੇ ਨਾ, ਕਿੱਦਾਂ ਮੁੱਦਾ ਚੱਕਦੇ ਤੁਸੀਂ?
ਹੂੰ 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 ਹੂੰ, ਬਿਲਕੁਲ ਬਿਲਕੁਲ।
ਇਹ ਚੀਜ਼ ਰੀਅਲ ਤੁਸੀਂ ਰੀਅਲ ਦੇਖ ਰਹੇ ਹੋ ਜਦੋਂ ਤੁਸੀਂ ਇਹ ਚੀਜ਼ 'ਤੇ ਮੁੱਦਾ ਕਿਉਂ ਨਹੀਂ ਚੱਕਦੇ?
ਹੂੰ
ਪਲੈਟਫਾਰਮ ਪਲੈਟਫਾਰਮ ਅੱਛਾ ਬਣਾਇਆ ਸੀ ਕਿ ਯਾਰ ਸਾਡੀ ਚੀਜ਼ ਕਿਸੇ ਤੀਜੇ ਬੰਦੇ ਕੋਲ ਬੰਦਾ ਦੇਖਣ ਜੋਗਾ ਹੋਵੇ ਕਿ ਯਾਰ ਕੋਈ ਬੰਦਾ ਦੇਖ, ਕਿਉਂਕਿ ਯਾਰ ਹੁਣ ਫੋਨ 'ਤੇ ਵੀ ਬਾਹਰੋਂ ਬੰਦਾ ਲਾਉਂਦਾ ਹੈ ਨਾ, ਉਹ ਚੀਜ਼ਾਂ ਨੂੰ ਕਿੰਨਾ ਮਤਲਬ ਡਿਫੀਕਲਟ ਹੁੰਦਾ, ਪੈਸੇ ਵਗੈਰਾ ਜਿੱਦਾਂ ਵੀ ਹੁੰਦਾ ਨਾ, ਪੇ ਆਊਟ ਜ਼ਿਆਦਾ ਲੱਗਦਾ ਹੈ ਨਾ, ਜੋ ਵੀ ਸਿਸਟਮ।
ਹੂੰ ਹੂੰ ਹੂੰ।
ਹੁਣ INSTAGRAM ਇੱਦਾਂ ਦਾ ਚੀਜ਼ ਬਣਾਤੀ ਕਿ ਬੰਦਾ ਜੇ ਇੱਥੋਂ ਬੰਦਾ ਸ਼ੇਅਰ ਕਰਦਾ ਨਾ, ਅਗਲੇ ਬੰਦੇ ਕੋਲ ਜਲਦੀ ਪਹੁੰਚ ਜਾਂਦੀ ਕਿ ਅੱਛੀ ਚੀਜ਼ਾਂ ਕੰਟੈਂਟ ਅੱਛੇ ਦੇਖਣ ਨੂੰ ਮਿਲਦੇ ਨੇ।
ਬਿਲਕੁਲ। ਹੂੰ ਹੂੰ।
ਫੈਮਿਲੀ ਦੇ ਵਿੱਚ ਬੈਠ ਕੇ ਨਹੀਂ ਦੇਖ ਸਕਦੇ ਭਾਜੀ INSTAGRAM.
ਹਾਂ।
ਜੇ ਹੁਣ ਕੋਲ ਭੈਣ ਬੈਠੀ, ਆਪਾਂ INSTAGRAM ਫਰੋਲ ਰਹੇ ਹਾਂ, ਉਹ ਪਤਾ ਨਹੀਂ ਕਿੱਦਾਂ ਦੀ ਰੀਲ ਆ ਜਾਣੀ, ਕਿੱਦਾਂ ਦੀ ਨਹੀਂ ਆਣੀ।
ਹੂੰ
ਅਤੇ ਇੱਕ INSTAGRAM 'ਤੇ ਭਾਜੀ ਇਹ ਦੇਖਿਆ ਮੈਂ, ਜਿੰਨੇ INSTAGRAM ਜੇ INSTAGRAM ਡਿਲੀਟ ਹੋ ਜਾਏ ਨਾ ਭਾਜੀ, ਬੰਦ ਹੋ ਜੇ, ਮੈਂ ਸੱਚੀ ਕਹਿੰਦਾ ਜਿੰਨੇ THEATER ARTIST ਆ ਉਹਨਾਂ ਦੀ ਕਦਰ ਪੈਣ ਲੱਗ ਗਈ ਜੀ।
ਹੂੰ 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 ਹੂੰ। ਹਾਂ, ਅੱਜ ਕੱਲ੍ਹ ਤਾਂ ਇੰਸਟਾ 'ਤੇ ਕੋਈ ਜਾਣਾ ਖਣਾ ਮਾੜਾ ਜਿਹਾ ਕੁਛ ਵੀ ਬੋਲ ਕੇ ਪਾ ਦਿੰਦਾ ਹੈ, ਕੁਛ ਵੀ ਹੱਥ ਹੁੱਥ ਲਾ ਕੇ ਪਾ ਦਿੰਦਾ, ਉਹ ਚੱਲੀ ਜਾਂਦੇ ਆ।
ਚੱਲ ਜਾਂਦੀ, ਵਾਇਰਲ ਹੋ ਜਾਂਦੀ, ਰਾਤੋਂ ਰਾਤ ਵਾਇਰਲ ਹੋ ਜਾਂਦੀ। ਹੁਣ ਤੁਸੀਂ ਚੰਗਾ ਕੰਟੈਂਟ ਪਾ ਦਿਓ ਕੋਈ ਚੱਲਦਾ ਹੀ।
ਹੂੰ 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 ਆਹ ਟੈਂਪੂ ਜਿਹੇ ਬੜੇ ਚੱਲੀ ਜਾਂਦੇ ਅੱਜ ਕੱਲ੍ਹ ਤਾਂ।
ਇਹ ਤਾਂ ਟਰੈਂਡ ਹੀ ਬਣਾਇਆ ਵਾ, ਤੁਸੀਂ ਲਾ ਲਓ ਕਿ ਬਸ ਆਦੀਵਾਸੀ ਜਿਹੜੇ ਸੀਗੇ ਨੇ ਰਹਿ ਗਏ ਸੀ ਕੁਛ, ਰਹਿ
ਭਾਜੀ ਉਹ
ਹੂੰ ਹੂੰ
ਗਏ ਸੀਗੇ ਉਹ ਉਹਨਾਂ 'ਚੋਂ ਥੋੜ੍ਹੇ ਰਹਿ ਗਏ ਨੇ, ਉਹੀ ਨੇ। ਸਿੱਧਾ ਮੁੱਦਾ ਸਿੱਧਾ ਬਈ ਜਿਹੜਾ ਹੈਗਾ ਜਿਹੜੀ ਚੀਜ਼ ਗਲਤ ਹੈ ਗਲਤ
ਹੂੰ
ਨਹੀਂ,
ਹੈ ਨਾ।
ਹੂੰ
ਆਦੀਵਾਸੀ ਨਹੀਂ ਕਹਿ ਸਕਦੇ ਆਪਾਂ ਉਹਨਾਂ ਨੂੰ, ਇਹਨਾਂ ਦੀ ਤਾਂ ਪ੍ਰਜਾਤੀ ਹੋਰ ਆ ਕੋਈ। ਹਾਂ,
ਕੁਛ ਹੋਣੀ ਆਦੀਵਾਸੀਆਂ 'ਚ ਕਈ ਰਹਿ ਜਾਂਦਾ ਨਾ, ਇੱਕ ਅੱਧੀ ਪ੍ਰਜਾਤੀ ਉਹਨਾਂ 'ਚ ਵੀ ਕੋਈ ਇੱਕ ਅੱਧੀ ਵਿਚਾਰੀ ਰਹਿ ਰਹੀ ਹੋਣੀ,
ਨਹੀਂ ਨਹੀਂ,
ਹੂੰ
ਉਹੀ ਬੰਦੇ ਰਹਿ ਗਏ।
ਹੁਣ ਸ਼ਰਨ ਤੇ ਨਹੀਂ ਨਾ ਗੱਲ ਲਾਉਣੀ।
ਨਹੀਂ ਜੀ, ਇਹ ਤਾਂ ਭਰਾ ਸਾਡਾ ਘੈਂਟ ਬੰਦਾ ਯਾਰ, ਐਵੇਂ ਕਹਿ ਦਈਏ।
<laughs>
ਤੇ ਹੋਰ ਕੋਈ ਮੁੱਦਾ ਵਾਲੀ ਗੱਲ ਨਹੀਂ ਯਾਰ, ਮੇਨ ਬਸ ਇਹੀ ਹੈ ਸਾਡਾ, ਇਹੀ ਹੁੰਦਾ ਕਿ ਜਿਹੜਾ ਬੰਦਾ ਮਿਹਨਤ ਕਰ ਰਿਹਾ ਨਾ ਉਹਨੂੰ ਉਹਦਾ ਮੁਕਾਮ ਮਿਲਣਾ ਚਾਹੀਦਾ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਜਿਹੜਾ ਇੰਨੇ ਇੰਨੇ ਸਾਲਾਂ ਤੋਂ ਵੀਹ ਪੱਚੀ ਪੱਚੀ ਸਾਲ, ਕਈ ਬੰਦੇ ਮੈਂ ਦੇਖੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਥੀਏਟਰ ਕਰਦੇ ਨੂੰ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਥੀਏਟਰ ਕਰਦੇ ਨੇ।
ਹੂੰ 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 ਹੂੰ।
ਤੁਸੀਂ ਕੋਈ ਪੰਦਰਾਂ ਵੀਹ ਵੀਹ ਸਾਲ ਬੰਦੇ ਦੀ ਉਮਰ ਬਹੁਤ ਮੈਟਰ ਕਰਦੀ, ਪੰਦਰਾਂ ਸਾਲ ਪੰਦਰਾਂ।
ਬਿਲਕੁਲ। ਅਹ ਮੈਨੂੰ ਇੱਕ ਸ਼ੂਟ ਤੇ ਜੱਗੂ ਭਾਜੀ ਮਿਲੇ ਸੀਗੇ।
ਜੱਗੂ ਗਿੱਲ ਭਾਈ ਅੰਮ੍ਰਿਤਸਰ ਦੇ ਆਪਣੇ ਜਿਹੜੇ, ਉਹਨਾਂ ਦੇ ਮੈਂ ਲਾਸਟ ਮੈਂ ਬੈਠਾ ਉਹਨਾਂ ਨਾਲ ਗੱਲ ਕਰ ਰਿਹਾ ਸੀਗਾ, ਉਹ ਨਾਈਨਟੀ
ਹਾਂ, ਉਹਨਾਂ ਨੂੰ ਬਹੁਤ ਟਾਈਮ ਹੋ ਗਿਆ ਲਾਈਨ 'ਚ ਨਾ।
ਕੱਲ੍ਹ ਹੀ
ਫੋਰਟੀ ਨਾਈਨਟੀ ਨਾ ਨਾ ਨਾਈਨਟੀ ਨਾਈਨਟੀ ਟੂ ਕਿੱਥੇ ਆਪਾਂ ਤਾਂ ਉਹ ਕੁਛ ਵੀ ਨਹੀਂ ਸੀਗਾ, ਮਤਲਬ ਲਾ ਲਓ ਵੀ ਸੋਚ ਕੁਛ ਵੀ ਨਹੀਂ ਸੀਗਾ, ਉਹ ਸਿਸਟਮ ਸੀਗਾ ਉਦੋਂ ਦੇ ਬੰਦਾ ਲੱਗਿਆ ਤੇ ਹਜੇ ਵੀ ਉਹ ਬੰਦੇ ਤੁਸੀਂ ਦੇਖ ਲਓ ਕਿ ਨੋਰਮਲ ਕਹਿ ਲਓ ਕਿ ਐਕਟਰ ਅੱਛੇ ਨੇ, ਗੁੱਡ ਐਕਟਰ ਨੇ, ਬਹੁਤ ਅੱਛੀ ਐਕਟਿੰਗ ਬਹੁਤ ਅੱਛੀ ਹੈ, ਪਰ ਉਹਨਾਂ ਨੂੰ ਪਲੈਟਫਾਰਮ ਨਹੀਂ ਮਿਲਿਆ।
ਅਸੀਂ ਤੇ ਪੜ੍ਹਦੇ ਪੁੜਦੇ ਹੋਣਾ ਨਾਈਨਟੀਨ ਨਾਈਨਟੀ ਟੂ ਦੀ। ਹੋ, ਆਪਾਂ ਤਾਂ ਹੋਣਾ ਨਹੀਂ ਉਦੋਂ। ਓਹੋ। ਹੂੰ ਹੂੰ ਐਕਟਰ ਬਹੁਤ ਅੱਛੇ ਨੇ।
ਕਿਉਂਕਿ ਜਦੋਂ ਬੰਦੇ ਨੂੰ ਪਲੈਟਫਾਰਮ ਮਿਲਦਾ ਨਾ ਉਹ ਵਾਲਾ ਕਿ ਹਾਂ ਆਪਾਂ ਪਲੈਟਫਾਰਮ 'ਤੇ ਕੰਮ ਕਰਨਾ, ਐਟੋਮੈਟਿਕ ਹੀ ਬੰਦੇ ਦੀ ਐਕਟਿੰਗ ਕਲੀਅਰ ਹੁੰਦੀ ਹੈ।
ਹੂੰ ਹੂੰ ਹੂੰ,
ਜੇ ਬੰਦਾ ਥੱਲੇ ਡਾਊਨ ਕੰਮ ਕਰ ਰਿਹਾ ਨਾ, ਉਹ ਬੰਦੇ ਦੀ ਸੋਚ ਉੱਥੇ ਤੱਕ ਹੀ ਰਹਿ ਜਾਂਦੀ ਹੈ।
ਬਿਲਕੁਲ ਬਿਲਕੁਲ। ਹੂੰ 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 ਹੂੰ
ਕਿਉਂਕਿ ਜਦੋਂ ਬੰਦਾ ਇੱਥੇ ਆ ਕੇ ਕੰਮ ਕਰਦਾ ਨਾ, ਐਟੋਮੈਟਿਕ ਹੀ ਉਹ ਬੰਦੇ ਦੀ ਸੋਚ ਓਨੀ ਪ੍ਰਿਪੇਅਰ ਹੋ ਜਾਂਦੀ ਕਿ ਹਾਂ ਮੈਂ ਇੱਥੇ ਕੰਮ ਕਰ ਰਿਹਾ ਤੇ ਮੈਂ ਗੁੱਡੀ ਆਪਦੇ ਆਪ ਨੂੰ ਗੁੱਡ ਹੀ ਦੇਊਂਗਾ ਨਾ।
ਹੂੰ ਬਿਲਕੁਲ ਬਿਲਕੁਲ।
ਇਹੀ ਚੀਜ਼ ਇਸ ਚੀਜ਼ ਕਰਕੇ ਉਹ ਬੰ- ਬੰਦੇ ਅੱਜ ਵੀ ਨਾ ਗੁੱਡ ਬੰਦਾ, ਉਹ ਸਾਡੇ ਕੋਲ ਕੱਲ੍ਹ ਪਰਸੋਂ ਹੀ ਮਿਲੇ ਸੀ, ਆਏ ਸਾਡੇ ਕੋਲ ਆਈ ਤੇ ਅੱਛੇ ਭੋਲਾ ਬਾਈ ਦੀ ਹੁਣ ਨਵੀਂ ਫਿਲਮ ਆ ਰਹੀ ਹੈ ਕੋਈ ਭਾਈ ਦੀ ਕੋਈ ਹੈ ਨਾ,
ਓਕੇ ਓਕੇ।
ਬੇਬੇ ਮੈਂ ਬਦਮਾਸ਼ ਬਣੂੰਗਾ।
ਹਾਂ ਉਹਨਾਂ 'ਚ ਹੈ ਉਹਨਾਂ ਦਾ ਕਰੈਕਟਰ, ਉਹਨਾਂ ਵਾਸਤੇ ਆਏ ਹੋਏ ਸੀਗੇ।
ਅੱਛਾ ਜੀ।
ਤੇ ਤੁਸੀਂ ਦੇਖ ਲਓ ਕਿ ਉੱਥੇ ਵੀ ਉਹਨਾਂ ਨਾਲ ਚੱਲੀ ਜਾਂਦਾ ਵਧੀਆ, ਪਰ ਉਹ ਜਿਹੜਾ ਜਿੱਥੇ ਪਲੈਟਫਾਰਮ ਉਹਨਾਂ ਦਾ ਚਾਹੀਦਾ ਨਾ ਸਾਨੂੰ, ਉੱਥੇ ਉਹਨਾਂ ਦਾ ਪਲੈਟਫਾਰਮ ਅੱਜ ਦੇ ਟਾਈਮ 'ਚ ਹੈ
ਹੂੰ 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 ਹੂੰ।
ਮੈਂ ਅਸੀਂ ਪਰਸੋਂ ਹੀ ਗੱਲ ਕਰੀ
ਨਹੀਂ।
ਓਕੇ।
ਜਾਂਦੇ ਸੀਗੇ ਭਾਜੀ ਨਾਲ ਹੀ, ਤੇ ਬਾਈ ਸਾਨੂੰ ਦੱਸਣ ਲੱਗ ਗਏ। ਮੈਂ ਬਾਈ ਹੁਣ ਕੰਮ ਕਾਰ ਕਿੱਦਾਂ ਚੱਲਦਾ? ਕਹਿੰਦਾ ਕੰਮ ਕਾਰ ਬਸ ਮਹੀਨੇ ਦੇ ਵਿੱਚ ਇੱਕ ਸ਼ੂਟ ਆਉਂਦਾ, ਮਹੀਨੇ ਦੇ ਵਿੱਚ ਇੱਕ ਸ਼ੂਟ ਆਉਂਦਾ, ਅੰਮ੍ਰਿਤਸਰ ਤੋਂ ਇੱਥੇ ਆਉਂਦੇ ਨੇ।
ਅੱਛਾ। ਹੂੰ ਹੂੰ। Okay okay.
ਹਾਂ, ਮਹੀਨੇ ਦੇ ਵਿੱਚ ਹੁਣ ਤੁਸੀਂ ਦੇਖ ਲਓ ਇੱਕ ਸ਼ੂਟ ਕਰਨਾ ਵੱਧ ਤੋਂ ਵੱਧ ਦੋ ਦਿਨ ਲੱਗ ਜਾਣਗੇ।
ਹੂੰ ਹੂੰ ਹੂੰ। ਹਾਂ, ਨਹੀਂ ਪਿੱਛੇ ਜੇ ਹੜ੍ਹ ਵੀ ਕਾਫੀ ਆਏ ਸੀ ਨਾ, ਤੇ ਉਹਨਾਂ ਕਰਕੇ ਸਾਰੇ ਉੱਧਰ ਬਿਜ਼ੀ ਹੋਏ ਪਏ ਸੀਗੇ ਤੇ।
ਹਾਂਜੀ,
ਹੁਣ ਤੁਸੀਂ ਆਹੀ ਸੋਚ ਲਓ ਕਿ ਮਹੀਨੇ 'ਚ ਦੋ ਚਾਰ ਸ਼ੂਟ ਆ ਰਹੇ ਨੇ, ਚਾਰ ਸ਼ੂਟ ਦਾ ਤੁਸੀਂ ਪਰ ਡੇ ਪੰਜ ਹਜ਼ਾਰ ਵੀ ਚਾਰਜ ਕਰ ਰਹੇ ਹੋ।
ਹੂੰ
ਤੁਸੀਂ ਦੇਖ ਲਓ ਉੱਥੋਂ ਟਰੈਵਲਿੰਗ ਕਰਕੇ ਬੰਦਾ ਢਾਈ ਤਿੰਨ ਸੌ ਕਿਲੋਮੀਟਰ ਆਉਂਦਾ, ਹਜ਼ਾਰ ਰੁਪਈਆ ਦਾ ਉਹ ਲਾ ਲਓ ਤੁਸੀਂ ਹੈ ਨਾ।
ਹੂੰ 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 ਹੂੰ।
ਅਤੇ ਤੁਸੀਂ ਸੋਚ ਲਓ ਕਿ ਜਾਣਾ ਵੀ ਬੰਦੇ ਨੇ ਪੰਦਰਾਂ ਸੌ ਮੋਟਾ ਮੋਟਾ ਤੁਸੀਂ ਲਾ ਖਾਣਾ ਪੀਣਾ ਦੋ ਹਜ਼ਾਰ ਅਪ
ਬਿਲਕੁਲ ਬਿਲਕੁਲ।
ਦੋ ਹਜ਼ਾਰ ਰੁਪਇਆ ਮੰਨ ਲਓ,
ਡਾਊਨ ਦਾ ਲਾ ਲਓ ਤੁਸੀਂ ਹੈ ਨਾ।
ਹੂੰ, ਦੋ ਹਜ਼ਾਰ ਆਪਣਾ।
ਪੰਜ ਸ਼ੂਟ ਲਾ ਕੇ ਦਸ ਹਜ਼ਾਰ ਰੁਪਈਆ ਹੋ ਗਿਆ
ਅੱਠ ਹਜ਼ਾਰ ਰੁਪਇਆ।
ਹਾਂ।
ਗਿਆ ਪਿੱਛੇ ਕੀ ਰਹਿ ਗਿਆ?
ਯਾ।
ਪੰਦਰਾਂ ਵੀਹ ਹਜ਼ਾਰ ਰੁਪਈਆ। ਪੰਦਰਾਂ ਵੀਹ ਹਜ਼ਾਰ 'ਚ ਉਹਨੂੰ ਫੈਮਿਲੀ ਪਾਲਣਗੇ ਕਿ ਆਪਦਾ ਸਿਸਟਮ ਕਰਨਗੇ ਉਹ?
ਹੂੰ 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 ਹੂੰ
ਇੰਡਸਟਰੀ ਲਾਈਨ ਇਹ ਇਹ ਹੈ ਨਾ ਕਿ ਇੰਡਸਟਰੀ ਲਾਈਨ 'ਚ ਆਪਦੇ ਆਪ ਨੂੰ ਮਜ਼ਬੂਤ ਕਰਨਾ ਬਹੁਤ, ਅਤੇ ਇੰਡਸਟਰੀ ਲਾਈਨ ਸਭ ਤੋਂ ਵੱਡੀ, ਸਭ ਤੋਂ ਜੇ ਇੰਡਸਟਰੀ ਲਾਈਨ 'ਚ ਟਿਕਣਾ ਨਾ, ਆਪਦਾ ਬੰਦੇ ਨੂੰ ਬੈਕ 'ਤੇ ਕੋਈ ਨਾ ਕੋਈ ਕੰਮ ਕਾਰ ਹੋਣਾ ਜ਼ਰੂਰੀ ਹੈ।
ਹੂੰ। ਓਕੇ।
ਆਪਦਾ ਬੈਕ 'ਤੇ ਇੱਕ ਛੋਟਾ ਮੋਟਾ ਬਿਜ਼ਨਸ ਹੋਣਾ ਜ਼ਰੂਰੀ ਹੈ ਕਿ ਹਾਂ ਮੈਨੂੰ ਪਿੱਛੋਂ ਸਾਂਭ ਲੂਗਾ, ਜੇ ਮੈਂ ਇੰਡਸਟਰੀ 'ਚ ਜਾ ਵੀ ਰਿਹਾ ਨਾ ਤੇ ਪਿੱਛੇ ਮੇਰੇ ਇਨਕਮ ਸੋਰਸ ਹੈਗਾ ਮੇਰੇ ਕੋਲ, ਉਹ ਜ਼ਰੂਰੀ ਹੈ।
ਹੂੰ ਹੂੰ। ਓਕੇ ਓਕੇ।
ਮੈਂ ਅੱਜ ਦੇ ਟਾਈਮ 'ਚ ਹਰ ਬੰਦੇ ਨੂੰ ਇਹੀ ਕਹਿੰਦਾ ਕਿ ਜੇ ਕੋਈ ਬੰਦਾ ਆਉਣਾ ਚਾਹੁੰਦਾ ਜੀ ਸੱਦ ਕੇ ਆਵੇ, ਹਰ ਬੰਦੇ ਲਈ ਬਣੀ ਇਹ ਚੀਜ਼ ਆਵੇ, ਪਰ ਆਪਦਾ ਬੈਕ 'ਤੇ ਸਿਕਿਉਰ ਹੋ ਕੇ ਆਵੇ ਕਿ ਹਾਂ ਮੇਰੇ ਬੈਕ 'ਤੇ ਹੈਗਾ ਤੇ ਮੈਨੂੰ ਟੈਨਸ਼ਨ ਨਹੀਂ ਹੈ।
ਹੂੰ ਹੂੰ ਹੂੰ। ਓਕੇ।
ਆਰਾਮ ਨਾਲ ਆਪਦਾ ਬੇਫਿਕਰ ਹੋ ਕੇ ਆਪਦਾ ਆਪਦੇ ਨੂੰ ਇੰਪਰੂਵ ਕਰੋ, ਆਪਦੇ ਆਪ ਡਾਇਲੋਗ ਡਿਲੀਵਰੀਜ਼, ਆਪਦੀ ਐਕਟਿੰਗ ਓਕੇ ਰਿਪੋਰਟ ਰੱਖੋ ਕਿ ਯਾਰ ਕੱਲ੍ਹ ਨੂੰ ਜੇ ਤੁਸੀਂ ਆਏ ਹੈ ਨਾ, ਕਿਉਂਕਿ ਅੱਜ ਦੇ ਟਾਈਮ ਇੱਦਾਂ ਹੋ ਗਿਆ ਨਾ, Instagram ਇੱਕ ਕਲਿੱਪ ਵੀ ਵਾਇਰਲ ਹੋਈ ਨਾ, ਬੰਦਾ ਉਹ ਰਾਤੋਂ ਰਾਤ ਫੇਮਸ ਹੋ ਜਾਂਦਾ।
ਹੂੰ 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 ਹੂੰ। ਹਾਂ। ਹੂੰ, ਬਿਲਕੁਲ ਬਿਲਕੁਲ।
ਕਿਉਂਕਿ Instagram ਨੇ ਕਈ ਬੰਦਿਆਂ ਦੀ ਜ਼ਿੰਦਗੀ ਵੀ ਬਣਾਤੀ ਹੈ, ਕਈਆਂ ਦੇ ਘਰ ਵੀ ਚਲਾਤੇ।
ਹੂੰ
ਉਹ ਚੀਜ਼ ਨਾਲ ਆਪਾਂ ਮਨਾ ਨਹੀਂ ਕਰਦੇ, ਉਹ ਚੀਜ਼ ਗੁੱਡ ਵੀ ਹੈ, ਪਰ ਜਿਹੜੀ ਚੀਜ਼ ਲੋਕ ਗਲਤ ਤਰੀਕੇ ਨਾਲ ਯੂਜ਼ ਕਰਦੇ ਨੇ ਉਹ ਚੀਜ਼
ਹੂੰ ਹੂੰ ਹੂੰ, ਬਿਲਕੁਲ ਬਿਲਕੁਲ। ਹੂੰ।
ਇਹ ਚੀਜ਼ ਨੂੰ, ਕਿਉਂਕਿ ਹੁਣ ਤੁਸੀਂ ਐਕਟਰ ਹੀ ਲੈ ਲਓ, ਤੁਸੀਂ ਐਕਟਰ ਨੂੰ ਲੈ ਰਹੇ ਹੋ, ਹੁਣ ਤੁਸੀਂ ਲਗਭਗ ਜਿੰਨੇ ਆਪਾਂ ਦੇਖਦੇ ਹਾਂ Instagram ਐਕਟਰ ਹੈਗੇ ਨੇ ਨਾ,
ਸਾਰੇ Instagram. ਹੂੰ
ਇੰਨਾ
ਵਧੀਆ ਗੱਲ ਹੈ, ਅਸੀਂ ਆਪ ਕਹਿੰਦੇ ਉਹਨਾਂ ਨੂੰ ਬਣ ਰਿਹਾ, ਉਹਨਾਂ ਦਾ ਵਧੀਆ ਘਰ ਚੱਲ ਰਿਹਾ, ਮੈਂ ਅਸੀਂ ਆਪ ਕਹਿੰਦੇ ਚੱਲਣਾ ਚਾਹੀਦਾ।
ਹੂੰ ਹੂੰ
ਬਟ ਜਿਹੜੇ THEATER ARTIST ਬੈਠੇ ਨੇ ਸਾਡੇ, ਕਿੰਨੇ ਟਾਈਮ ਤੋਂ ਮਿਹਨਤ ਕਰ ਰਹੇ ਨੇ, ਉਹ ਉਹ ਵਿਚਾਰੇ ਕੀ ਕਰਨ
ਹੂੰ। ਅ, ਪਰ ਸਰ THEATER ARTIST ਜਿਹੜੇ ਹੈਗੇ ਆ, ਉਹ ਵੀ Instagram ਰਾਹੀਂ ਆਪਣੇ ਆਪ ਨੂੰ ਬੂਸਟ ਕਰ ਸਕਦੇ ਮੇਰੇ ਖਿਆਲ ਨਾਲ, ਕਿ ਨਹੀਂ?
ਹੁਣ ਕਰ ਰਹੇ ਨੇ,
ਭਾਜੀ ਉਹ ਚੀਜ਼ ਨੂੰ ਪ੍ਰਮੋਟ ਹੀ ਨਹੀਂ ਕਰਦੇ, ਉਹ ਚੰਗੀ ਚੀਜ਼ ਪ੍ਰਮੋਟ ਕਰਦੇ ਆ, ਉਹ ਸਪੋਰਟ ਹੀ ਨਹੀਂ ਕਰਦੇ ਲੋਕ।
ਹੂੰ।
ਉਹ ਨੱਚ ਨੱਚ ਟੱਪ ਕੇ ਚੀਜ਼ਾਂ ਕਰਦੇ ਨੇ ਉਹ, ਕਿਉਂਕਿ ਉਹ ਉਹਦੇ ਲਈ ਬਣੇ ਨਹੀਂ, ਕਿਉਂਕਿ ਉਹ ਕਹਿੰਦੇ ਸੀ ਐਕਟਰ ਹੈ, ਕਿਉਂਕਿ ਐਕਟਰ ਦਾ ਕੰਮ ਨੱਚਣਾ ਉਹ ਵੀ ਜ਼ਰੂਰੀ ਹੁੰਦਾ, ਨੱਚਣਾ ਗਾਣਾ ਵੀ ਜ਼ਰੂਰੀ ਹੁੰਦਾ, ਪਰ ਉਹ ਆਪ ਦੇ ਲੈਵਲ ਦੇ ਹਿਸਾਬ ਨਾਲ ਹੁੰਦਾ ਕਿ ਹੁਣ ਬੰਦੇ ਨੂੰ ਕੰਮ ਜੇ ਇੱਥੇ ਗੁੰਡੇ ਦਾ ਰੋਲ ਮਿਲਿਆ ਬੰਦੇ ਨੂੰ, ਤੇ ਉਹ ਬੰਦਾ ਕਰੈਕਟਰ ਗੁੰਡੇ ਦਾ ਹੀ ਕਰੇਗਾ ਨਾ, ਉੱਥੇ ਕਿੱਦਾਂ ਨੱਚਣ ਲੱਗ ਜੂਗਾ।
ਓਕੇ। ਹਾਂ। ਹੂੰ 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 ਬਿਲਕੁਲ ਬਿਲਕੁਲ।
ਹੁਣ ਇੰਸਟਾ ਤੇ ਤਾਂ ਕੋਈ ਗਾਣਾ ਆਇਆ, ਨੱਚ ਕੇ ਇੰਸਟਾ ਤੇ ਪਾਤਾ ਤਾਂ ਉਹਨੇ ਚੱਲ ਹੀ ਜਾਣਾ,
ਹੂੰ, ਸਹੀ ਗੱਲ ਬਾਈ।
ਹਾਂ।
ਹਨਾ। ਇਹੀ ਚੀਜ਼ਾਂ ਨੇ, ਤਾਂ ਕਰਕੇ ਅਸੀਂ ਕਹਿੰਦੇ ਕਿ ਕੋਈ ਚੱਕਰ ਨਹੀਂ ਹੈ, ਇੰਸਟਾ ਤੇ ਜ਼ਿਆਦਾ ਚੱਲਦਾ ਚੱਲੋ, ਪਰ THEATER ARTIST ਜਿਹੜੇ ਵਿਚਾਰੇ ਹੈਗੇ ਨੇ ਉਹਨਾਂ ਨੂੰ ਕੰਮ ਮਿਲਣਾ ਚਾਹੀਦਾ। ਸਾਡੇ ਹਰ ਡਾਇਰੈਕਟਰ ਨੂੰ ਇਹੀ ਹੈਗੀ ਕਿ ਉਹਨਾਂ ਨੂੰ ਤੁਸੀਂ ਮੌਕਾ ਦਿਓ।
ਹੂੰ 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 ਹੂੰ,
ਹਾਂ, ਮੈਂ ਕਹਿੰਦਾ ਹਰ ਬੰਦੇ ਨੂੰ ਮੌਕਾ ਮਿਲਣਾ ਚਾਹੀਦਾ ਇੱਕ ਇੱਕ ਵਾਰ।
ਬਿਲਕੁਲ ਬਿਲਕੁਲ।
ਇੱਕ ਗੱਲ ਹੋਰ ਭਾਜੀ, ਮੈਂ ਨਾ ਇੱਕ ਚੀਜ਼ ਦੇਖਿਆ ਪੰਜਾਬ ਇੰਡਸਟਰੀ ਦੇ ਵਿੱਚ ਆਪਣੇ, ਜਿੰਨੇ FILM INDUSTRY ਪੰਜਾਬ ਦੀ, ਇਹਦੇ ਵਿੱਚ ਜਿੰਨੇ ਪੁਰਾਣੇ ਪੁਰਾਣੇ ਐਕਟਰ ਨੇ ਸਾਰੇ, ਕਿਸੇ ਨਵੇਂ ਐਕਟਰ ਨੂੰ ਮੌਕਾ ਨਹੀਂ ਦੇ ਰਹੇ ਇਹ।
ਹੂੰ ਹੂੰ ਓਕੇ। ਅੱਛਾ। ਹਾਂ, ਹੁਣ ਆਲਮੋਸਟ ਸਾਰੀਆਂ ਉਹੀ ਉਹੀ ਐਕਟਰ ਆਈ ਜਾਂਦੇ ਅੱਗੇ ਅੱਗੇ, ਉਹੀ ਮੂਵੀਆਂ ਕਰੀ ਜਾਂਦੇ ਆ, ਕੁਛ ਨਵਾਂ ਵੇਖਣ ਨੂੰ ਮਿਲਦਾ ਨਹੀਂ ਹੈ।
ਕਿਸੇ ਹਾਂ।